ਇਹੋ ਜ਼ਹਿਨ ਚੋਂ ਕਿਸ ਤਰ੍ਹਾਂ ਵਿਸਰੀ ਐ ਤਵਾਰੀਖ ਵਡਮੁੱਲੀ ਸ਼ਹਾਦਤਾਂ ਦੀ। ਉਹ ਚੜ੍ਹ ਕੇ ਚਰਖੀਆਂ ਤੇ ਆਪਾਂ ਵਾਰ ਸਿੱਖੀ, ਇਹੋ ਵੱਖਰੀ ਅਦਾ ਇਬਾਦਤਾਂ ਦੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੀ ਆਓ ਜਿਸ ਦੀ ਰਫਤਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲਾ ਜੋ ਸਭਾ Fatehgarh Sahib ਨੂੰ ਸੰਗਤ ਜਾਂਦੀ ਹੈ, ਉਹਦੇ ਵਾਸਤੇ ਸਾਰੀ ਸੰਗਤ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾਂਦੇ ਨੇ। ਅੱਜ ਆਪਾਂ ਇੱਕ ਜਗ੍ਹਾ ਖੜੇ ਹਾਂ, police line near mini secretariat, Thapar ਤੋਂ ਦੁਖਨਿਵਾਰਨ ਸਾਹਿਬ ਰੋਡ ਦੇ ਉੱਪਰ ਇਹ ਲੰਗਰ ਲੱਗਦਾ ਹੈ। ਇਸ ਲੰਗਰ ਦੀ ਗੱਲ ਕਰਨੀ ਤਾਂ ਬਣਦੀ ਹੈ ਕਿਉਂਕਿ ਇਹ ਸਾਰੀ ਜਿਹੜੀ ਆਰਮਡ ਫੋਰਸਿਸ ਦੇ ਵਿੱਚੋਂ Punjab police ਦੀ ਪਟਿਆਲਾ ਸੈਕਸ਼ਨ ਹੈ, ਇਹਨਾਂ ਦੇ ਮੁਲਾਜ਼ਮ, ਇਹਨਾਂ ਦੇ ਬੱਚੇ, ਬੀਬੀਆਂ, ਭੈਣਾਂ, ਮਾਤਾਵਾਂ, ਸਾਰੇ ਬੱਚੇ ਰਲ ਕੇ ਲਗਾਉਂਦੇ ਨੇ। ਔਰ ਵੱਡੀ ਗੱਲ ਹੈ ਵੀ ਚੌਵੀ ਘੰਟੇ ਜਿਹੜਾ ਲੰਗਰ ਹੈ ਇਹ ਚੱਲਦਾ। ਤੇ ਇਹਦੇ ਕਿਵੇਂ ਆਰਗੇਨਾਈਜੇਸ਼ਨ ਕਿਵੇਂ ਆਰਗੇਨਾਈਜ਼ ਕਰਦੇ ਨੇ, ਕਿਸ ਤਰੀਕੇ ਨਾਲ ਪ੍ਰਬੰਧ ਹੁੰਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਭਾਈ ਸਾਹਿਬ। ਹਾਂਜੀ, ਆਲ ਪਕੜ ਲਓ ਤੁਸੀਂ, ਲੈ ਲਓ, ਥੋੜੇ ਉੱਪਰ ਕਰ ਲਓ, ਉੱਪਰ ਕਰ ਲਓ। ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ, ਕਦ ਕੁ ਤੋਂ ਲੰਗਰ ਅ, ਸ਼ੁਰੂ ਹੁੰਦਾ ਹੈ ਔਰ ਕਿੰਨੇ ਦਿਨ ਚੱਲਦਾ ਹੈ?
ਅਸੀਂ ਇਹ ਤੇਈ ਤਰੀਕ ਨੂੰ ਤਿਆਰੀ ਕੀਤੀ ਸੀ ਜੀ, ਚੌਵੀ ਤਰੀਕ ਤੋਂ ਅਸੀਂ ਆਰੰਭ ਕੀਤਾ ਹੈ।
ਜੀ। ਹਾਂ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੀ ਕਿਰਪਾ ਦੇ ਮੁਤਾਬਕ ਸ਼ੁਰੂ ਹੋਇਆ ਜੀ ਇਹ।
ਜੀ, ਹੂੰ ਹੂੰ
ਠੀਕ ਹੈ ਜੀ। ਤੇ ਅਸੀਂ ਇਹ ਤਾਂ ਆਪਣੇ ਆਪ ਹੀ ਜਦੋਂ ਇਹ ਸ਼ੁਰੂ ਹੋ ਜਾਂਦਾ ਜੀ, ਬਾਬਾ ਜੀ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਰਾਸ਼ਨ ਆਈ ਜਾਂਦਾ ਜੀ, ਆਪਣੇ ਆਪ ਹੀ ਗੋਲਕ ਦੇ ਵਿੱਚ ਪਾਈ ਜਾਂਦੇ ਨੇ।
ਜੀ, ਪਾਈ ਜਾਂਦੇ ਜੀ।
ਠੀਕ ਹੈ, ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ।
ਆਪਸ ਦੇ ਵਿੱਚ ਅ, ਸਾਰਾ ਜਿਹੜਾ ਸਮੂਹ ਤੁਹਾਡਾ ਪੁਲਿਸ ਲਾਈਨ ਦਾ ਭਾਈਚਾਰਾ ਹੈ, ਉਹ ਇਕੱਠਾ ਹੋ ਕੇ ਇਸ ਚੀਜ਼ ਨੂੰ ਕਰਦੇ
ਹਾਂਜੀ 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 ਹਾਂਜੀ, ਇਹ ਆਪਣੇ ਆਪ ਹੀ ਆਈ ਜਾਂਦਾ ਜੀ,
ਜੀ। ਹੂੰ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਤੁਸੀਂ
ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਸ਼ਰਧਾ ਦੇ ਮੁਤਾਬਕ ਦਿੰਦੇ ਨੇ, ਕਿਸੇ ਨੂੰ ਇਹ ਨਹੀਂ ਵੀ ਇੰਨੇ ਦੇਣੇ ਨੇ, ਜੋ ਆਪਣੀ ਸ਼ਰਧਾ ਉਹਦੇ ਮੁਤਾਬਕ ਆਪਣੇ ਆਪ ਹੀ ਆ ਜਾਂਦਾ।
ਹਾਂਜੀ ਜੀ, ਕੰਟਰੀਬਿਊਸ਼ਨ ਜਿਹੜੀ ਹੈਗੀ ਹੈ ਲ- ਲੰਗਰ ਦੇ ਪ੍ਰਬੰਧ ਵਾਸਤੇ ਆਪਸੀ ਕੰਟਰੀਬਿਊਸ਼ਨ ਦੇ ਨਾਲ ਹੀ ਬਣ।
ਹਾਂਜੀ ਹਾਂਜੀ, ਆਪਸ ਦੇ ਪਿਆਰ ਨਾਲ ਹੀ ਸਭ ਨਾਲ, ਗੁਰੂ ਜੀ ਦੀ ਸ਼ਰਧਾ ਦੇ ਮੁਤਾਬਕ ਉਹਦੇ ਮੁਤਾਬਕ।
ਜੀ ਜੀ ਜੀ, ਠੀਕ ਹੈ, ਠੀਕ ਹੈ। ਹਾਂ, ਕਿੰਨੇ ਦਿਨ ਲੰਗਰ ਚੱਲਦਾ ਹੈ?
ਤਕਰੀਬਨ ਚਾਰ ਦਿਨ ਦੀ।
ਅੱਛਾ ਜੀ, ਓਕੇ, ਠੀਕ ਹੈ। ਤੇ ਹਾਂਜੀ
ਪੁਲਿਸ ਲਾਈਨ ਦੀਆਂ ਬੀਬੀਆਂ ਹੀ ਕਰਦੀਆਂ ਨੇ ਸਾਰੀਆਂ ਸੇਵਾ।
ਸਾਡੇ ਮੁਲਾਜ਼ਮ ਸਾਹਿਬਾਨਾਂ ਦੇ ਘਰੋਂ ਬੀਬੀਆਂ ਜੀ, ਬੇਟੇ, ਬੱਚੇ ਸਭ ਉਹ ਕਰਦੇ ਨੇ ਜੀ।
ਜੀ, ਜੀ ਜੀ।
ਮੁਲਾਜ਼ਮ ਵੀ ਜਦੋਂ ਡਿਊਟੀ ਆਫ ਆਪਣੀ ਡਿਊਟੀ ਕਰਨ ਤੋਂ ਬਾਅਦ ਜਦੋਂ ਵਿਹਲੇ ਹੋ ਜਾਂਦੇ ਨੇ, ਉਹ ਇੱਥੇ ਆ ਕੇ ਉਹ ਕਰਦੇ ਉਹ ਕਰਦੇ।
ਲੰਗਰ ਪ੍ਰਸ਼ਾਦਾ ਜੀ ਜੀ। ਅੱਛਾ, ਓਕੇ ਓਕੇ। ਇਸ ਤਰ੍ਹਾਂ ਤੁਹਾਡੇ ਜਿਹੜੇ ਆਪਣੇ ਕੁਆਟਰਸ ਨੇ, ਉੱਥੋਂ ਪਰਿਵਾਰ ਜਿਹੜੇ ਨੇ, ਬੱਚੇ, ਬਜ਼ੁਰਗ, ਮਾਤਾਵਾਂ, ਉਹ ਸਾਰੇ ਇਹਦੇ ਚ ਭਾਗ ਲੈਂਦੇ ਨੇ।
ਸਾਡੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਐਸਐਸਪੀ ਸਾਹਿਬ ਸਰਦਾਰ ਹਰਿੰਦਰ ਸਿੰਘ ਚਹਿਲ, ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਸੀਗਾ। ਉੱਥੇ ਸਾਡੇ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਤੇ ਮੰਦਿਰ ਬਣਿਆ ਹੋਇਆ ਜੀ, ਉੱਨੀ ਸੌ ਚੁਰਾਨਵੇਂ ਵਿੱਚ ਬਣਾਇਆ ਸੀਗਾ, ਪੁਲਿਸ ਨੇ ਬਣਿਆ ਹੋਇਆ ਜੀ।
ਅੱਛਾ ਜੀ, ਅੱਛਾ ਜੀ। ਅੱਛਾ, ਅੰਦਰ ਹੀ ਪੁਲਿਸ ਲਾਈਨ ਦੇ ਵਿੱਚ ਹੀ ਲੱਗਿਆ ਹੋਇਆ।
ਉੱਥੇ ਸਾਰੇ ਹੀ ਸਾਡੇ ਪੁਲਿਸ ਲਾਈਨ ਕੁਆਟਰਾਂ ਦੇ ਬੱਚੇ, ਬੀਬੀਆਂ, ਸਾਡੇ ਕਰਮਚਾਰੀ ਉੱਥੇ ਜਾ ਕੇ ਰੋਜ਼ ਮੱਥਾ ਟੇਕਦੇ ਨੇ, ਸੇਵਾ ਕਰਦੇ ਨੇ।
ਠੀਕ ਹੈ, ਠੀਕ ਹੈ ਜੀ ਜੀ। ਅੱਛਾ ਜੀ।
ਉੱਥੇ ਵੀ ਲੰਗਰ ਲਾਉਂਦੇ ਰਹਿੰਦੇ ਨੇ ਆਮ, ਜੋ ਕੋਈ ਗੁਰਪੁਰਬ ਆਮ ਵੀ ਗੁਰਪੁਰਬ ਨੂੰ ਲਾਉਂਦੇ ਰਹਿੰਦੇ ਨੇ, ਸ਼ਹੀਦੀ ਤੋਂ ਬਿਨਾਂ ਵੀ ਲਾਉਂਦੇ ਰਹਿੰਦੇ।
ਅੱਛਾ, ਉੱਥੇ ਨਾਰਮਲ ਵੀ ਲੰਗਰ ਲੱਗਦਾ ਔਰ ਸ਼ਹੀਦੀ ਸਭਾ ਦਿਨਾਂ ਵਿੱਚ ਤੁਸੀਂ ਸਪੈਸ਼ਲ ਲਾਓ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਤੇ ਇੱਧਰ ਭਾਈ ਸਾਹਿਬ ਨੂੰ ਦੇ ਦਿਓ, ਤੁਸੀਂ ਸਾਨੂੰ ਥੋੜਾ ਜਿਹਾ ਜਾਣਕਾਰੀ ਦਿਓ ਜਿਵੇਂ ਪ੍ਰਸ਼ਾਦੇ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਹਾਂਜੀ, ਜਦੋਂ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਦਾ ਪ੍ਰਬੰਧ ਕਰਦੇ ਹਾਂ, ਪਰ ਸਾਡੇ ਸੀਨੀਅਰ ਅਫਸਰਾਂ ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਪਟਿਆਲਾ ਰੇਂਜ ਔਰ ਸਾਰੇ ਸੀਨੀਅਰ ਅਫਸਰਾਂ ਵਾਲਾਂ ਦੀ ਹੁਕਮ ਮੁਤਾਬਕ ਹੀ ਜੋ ਵੀ ਅਸੀਂ ਇੱਥੇ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਲੰਗਰ ਦਾ ਅਰੇਂਜਮੈਂਟ ਕਰਦੇ ਹਾਂ, ਤੇ ਇਹ ਆਪਣੇ ਡੀਸੀ ਦਫ਼ਤਰ ਵਾਲੇ ਵੀ ਆ ਕੇ ਮਤਲਬ ਆਪਣਾ ਸਹਿਯੋਗ ਦਿੰਦੇ ਨੇ, ਯੋਗਦਾਨ ਪਾਉਂਦੇ ਨੇ।
ਜੀ, ਜੀ ਹਾਂ, ਯੋਗਦਾਨ ਪਾਉਂਦੇ। ਠੀਕ ਹੈ
ਇਸ ਕਰਕੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਰੇ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਸ਼ਹੀਦੀ ਦੇ ਪਰਿਵਾਰ ਦੇ ਮੁਤਾਬਕ ਅਸੀਂ ਆਪਣਾ ਜਿਹੜਾ ਬੜੀ ਵਧੀਆ ਸ਼ਰਧਾ ਔਰ ਭਾਵਨਾ ਨਾਲ ਸੇਵਾ ਕਰਦੇ ਹਾਂ।
ਜੀ। ਹਾਂਜੀ
ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ।
ਜੀ।
ਇਸ ਕਰਕੇ ਕਿਉਂ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਇਸ ਕਰਕੇ ਅਸੀਂ ਹਰ ਚੀਜ਼ ਦਾ ਪ੍ਰਬੰਧ ਕਰਿਆ ਹੋਇਆ ਤੇ
ਜੀ। ਮੈਂ ਦੇਖ ਰਿਹਾ ਤੁਹਾਡੇ ਇੱਥੇ ਬੱਚੇ ਵੀ ਹੈਗੇ ਨੇ, ਛੋਟੀ ਉਮਰ ਤੋਂ ਲੈ ਕੇ ਬੜੇ ਬੱਚੇ ਜਿਹੜੇ ਨੇ ਲਗਾਤਾਰ ਜਿਵੇਂ ਬਰਤਨ ਸਫਾਈ ਦੇ ਕੰਮ, ਤੇ ਇਹ ਜਿਹੜੇ ਬੱਚੇ ਨੇ ਇਹ ਵੀ ਸਾਰੇ ਪੁਲਿਸ ਲਾਈਨ ਦੇ
ਸਾਰੇ ਹਾਨੀ ਮੁਲਾਜ਼ਮਾਂ ਦੇ ਬੱਚੇ ਨੇ, ਕੁਛ ਉਹਨਾਂ ਦੇ ਆਪਣੇ ਫਰੈਂਡ ਸਰਕਲ ਦੇ ਵੀ ਆਉਂਦੇ ਕੋਈ, ਤੇ ਪਰਿਵਾਰ ਸਾਰੇ ਪੁਲਿਸ ਲਾਈਨ ਦੇ ਜਿੰਨੇ ਵੀ ਕੁਆਟਰ ਨੇ ਸਾਰੇ ਦੇ ਸਹਿਯੋਗ ਨਾਲ ਬਾਬਾ ਜੀ ਸਾਡੇ ਗੁਰੂ ਗੁਰਦੁਆਰਾ ਸਾਹਿਬ ਵਾਲੇ ਨੇ, ਉਹਨਾਂ ਦੀ ਮਤਲਬ ਮਿਹਰ ਨਾਲ ਹੀ ਸਾਰਾ ਕੰਮ ਚੱਲਦਾ ਨੇ।
ਜੀ। ਹੂੰ ਹੂੰ। ਆਪਣੇ ਨਾਲ ਇਸ ਟਾਈਮ ਜਿਹੜੇ ਜਵਾਨ ਬੱਚੇ ਨੇ, ਪੜ੍ਹ ਰਹੇ ਨੇ, ਕੋਈ ਸਕੂਲ ਕਾਲਜ 'ਚ ਜਾਂਦੇ ਨੇ, ਇਹਨਾਂ ਨੂੰ ਮੈਂ ਦੇਖ ਰਿਹਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਐਕਟਿਵ ਪਾਰਟਿਸਪੇਸ਼ਨ ਲੰਗਰ 'ਚ। ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਇਹ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਬਹੁਤ ਲਾਜ਼ਮੀ ਹੈ ਕਿ ਸਾਡੇ ਗੁਰੂ ਸਾਹਿਬਾਨ, ਸਾਡੇ ਛੋਟੇ ਸਾਹਿਬਜ਼ਾਦੇ ਸਾਡੇ ਵਾਸਤੇ ਕੀ ਕੁਝ ਕਰਕੇ ਗਏ ਨੇ, ਤੇ ਉਸ ਦੇ ਵਾਸਤੇ ਹੀ ਆਪਣੇ ਨਾਲ ਛੋਟੇ ਵੀਰ ਖੜੇ ਨੇ। ਤੁਸੀਂ ਸਾਨੂੰ ਲੰਗਰ ਦੇ ਵਿੱਚ ਜੋ ਸੇਵਾ ਕਰਦੇ ਹੋ ਉਹਦੇ ਬਾਰੇ ਥੋੜੀ ਜਾਣਕਾਰੀ।
ਅਸੀਂ ਰੋਜ਼ਾਨਾ ਜੀ ਸਵੇਰ ਸਾਢੇ ਤਿੰਨ ਵਜੇ ਇੱਥੇ ਪਹੁੰਚ ਜਾਂਦੇ ਹਾਂ ਜੀ, ਅਤੇ ਰੋਜ਼ਾਨਾ ਝਾੜੂ ਦੀ ਸੇਵਾ, ਭਾਂਡਿਆਂ ਦੀ ਸੇਵਾ, ਜੋ ਬਰਤਨ ਸਾਡੇ ਰੋਜ਼ ਦੇ ਯੂਜ਼ ਦੇ ਵਿੱਚ ਆਉਣ ਵਾਲੀਆਂ ਸਬਜ਼ੀਆਂ, ਉਹਨਾਂ ਨੂੰ ਕਟਾਉਣਾ, ਪਿਆਜ਼ ਵਗੈਰਾ ਕਟਾਉਣੇ ਅਤੇ ਸਾਰੇ ਭਾਂਡੇ ਦੀ ਸੁਚਮਤਾ ਰੱਖਣੀ, ਸਾਰਾ ਅਸੀਂ ਆਪ ਸਾਂਭਦੇ ਹਾਂ।
ਹਾਂ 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 ਹਾਂ। ਅੱਛਾ, ਪੰਜ ਪਹਿਲਾਂ ਤਿਆਰੀ ਮੈਂ ਦੇਖ ਰਿਹਾ ਵੀ ਤਿਆਰੀ ਵਾਸਤੇ ਇਹ ਕਿੰਨੇ ਦਿਨ ਪਹਿਲਾਂ ਤਿਆਰੀ ਕਰਦੇ ਹੋ?
ਤਿਆਰੀ ਦਾ ਜੀ ਤਕਰੀਬਨ ਸਾਨੂੰ ਪੰਦਰਾਂ ਦਿਨ ਪਹਿਲਾਂ ਸ਼ੁਰੂ ਕਰਨੀ ਪੈਂਦੀ ਹੈ ਲੰਗਰ ਲਾਉਣ ਤੋਂ।
ਅੱਛਾ, ਇੱਥੇ ਜਗ੍ਹਾ ਤਿਆਰ ਕਰਨੀ ਪੈਂਦੀ ਹੈ।
ਹਾਂਜੀ, ਇਹ ਖੁਦ ਹੀ ਅਸੀਂ ਟੈਂਟ ਲਾਉਂਦੇ ਹਾਂ, ਖੁਦ ਹੀ ਸਾਡਾ ਆਪਦਾ ਸਾਰਾ ਪ੍ਰਬੰਧ ਸਾਡਾ ਆਪ।
ਅੱਛਾ, ਹਾਂ ਹਾਂ। ਵੋਲਿਊਮ ਘਟਾ ਦਿਓ ਮਾੜੀ ਜਿਹੀ।
ਅੱਛਾ ਅੱਛਾ ਜੀ, ਠੀਕ ਹੈ। ਤੇ ਫਿਰ ਆਪਸ ਚ ਕਿਵੇਂ ਕੋਆਰਡੀਨੇਟ ਕਰਦੇ ਹੋ?
ਕੋਆਰਡੀਨੇਟ ਇਹ ਹੈ ਜੀ, ਸਾਡੇ ਸਾਰੇ ਮਿੱਤਰ ਪਿਆਰ ਜਿਹੜੇ ਹੈਗੇ ਨੇ, ਸਾਰੇ ਰਲ ਕੇ ਸੇਵਾ ਕਰਦੇ ਹਾਂ ਜੀ
ਸਾਰੇ ਸ- ਜਿਹੜੇ ਸੇਵਾਦਾਰ ਨੇ ਸਾਡੇ ਸੇਵਾ, ਸਾਰੇ ਸੇਵਾ
ਅੱਛਾ,
ਅਸੀਂ।
ਗਰੁੱਪ ਬਣਿਆ ਹੋਇਆ ਪੁਲਿਸ ਦਾ।
ਇਹ ਕੋਈ ਐਵੇਂ ਨਹੀਂ ਹੈਗਾ ਜੀ ਕੋਈ ਵੱਡਾ ਛੋਟਾ, ਸਾਰੇ ਅਸੀਂ ਬਰਾਬਰ ਆ, ਸਾਰੇ ਮਿਹਨਤ ਬਰਾਬਰ ਕਰਦੇ ਹਾਂ।
ਹਾਂ ਹਾਂ, ਬਰਾਬਰ ਕਰਦੇ ਹੋ ਤਾਂ ਆਪਸ ਚ ਟਾਈਮ ਸੈੱਟ ਕਰ ਲੈਣ ਵੀ ਸਵੇਰੇ ਕਿਹੜਾ।
ਸਰ, ਸਾਡਾ ਨਾ ਗਰੁੱਪ ਬਣਿਆ ਹੋਇਆ ਪੁਲਿਸ ਦਾ, ਉਹ ਗਰੁੱਪ ਦੇ ਵਿੱਚ ਅਸੀਂ ਮੈਸੇਜ ਤੇ ਉਹ ਗਰੁੱਪ 'ਚ ਅਸੀਂ ਮੈਸੇਜ ਪਾ ਕੇ ਅ, ਅਸੀਂ ਮੈਸੇਜ ਪਾ ਦੇਣੇ, ਸਾਰੇ ਸਾਰੇ ਵੀਰਾਂ ਨੇ ਉਰੇ ਪਹੁੰਚ ਜਾਣਾ ਆ ਕੇ।
ਹਾਂ ਹਾਂ, ਅੱਛਾ, ਇਸ ਤਰ੍ਹਾਂ ਗਰੁੱਪ। ਅੱਛਾ, ਆਪਾਂ ਇੱਧਰ ਆ ਜਾਂਦੇ ਹਾਂ, ਠੀਕ ਹੈ। ਹਾਂ ਹਾਂ, ਅੱਛਾ, ਉਸ ਹਿਸਾਬ ਨਾਲ ਤੁਸੀਂ ਆਪਸ ਚ ਟਾਈ ਅਪ ਕਰ ਲੈਂਦੇ ਹੋ।
ਹਾਂਜੀ, ਅਸੀਂ ਆਪਸ ਦੇ ਵਿੱਚ ਕੰਮ ਵੰਡ ਲੈਂਦੇ ਹਾਂ, ਕੋਈ ਸਬਜ਼ੀ ਦਾ ਵੰਡ ਲੈਂਦਾ, ਕੋਈ ਭਾਂਡਿਆਂ ਦਾ ਵੰਡ ਲੈਂਦਾ।
ਪੂਰੀ ਕੋਆਰਡੀਨੇਸ਼ਨ ਨਾਲ ਮੈਨੇਜਮੈਂਟ ਕਰਦੇ
ਦੇਖੋ, ਇਹਦੇ ਚ ਰਿਸੋਰਸਿਸ ਦੀ ਮੈਨੇਜਮੈਂਟ ਜਿਹੜੀ ਹੈਗੀ ਹੈ, ਜੇ ਆਪਾਂ ਟੈਕਨੀਕਲ ਲੈਂਗੁਏਜ ਯੂਜ਼ ਕਰੀਏ ਤਾਂ ਉਹਨਾਂ ਨੂੰ ਵੀ ਪੰਦਰਾਂ ਦਿਨ ਪਹਿਲਾਂ ਸ਼ੁਰੂ ਕੀਤਾ ਜਾਂਦਾ ਹੈ ਲੰਗਰ ਦੀ ਪ੍ਰਿਪਰੇਸ਼ਨ, ਜਿਵੇਂ ਭੱਠੀਆਂ ਜਗ੍ਹਾ ਬਣਾਈ ਹੋਈ ਹੈ, ਪੱਕੀ ਬਣਾਈ ਹੈ, ਤੇ ਬਾਲਣ ਵੀ ਆਉਂਦਾ ਹੈ ਔਰ ਬਰਤਨ ਜਿਹੜੇ ਨੇ ਸਾਰਾ ਟਾਈਮ ਲਗਾਤਾਰ ਸਾਫ਼ ਹੁੰਦੇ ਰਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਆਪਣੀ ਮਾੜੀ ਮਾੜੀ ਉਮਰ ਦਾ ਵੀ ਮੈਨੂੰ ਮਾੜਾ ਜਿਹਾ ਅਹ, ਦੇ ਦੱਸ ਦਿਓ ਉਮਰ ਥੋੜ੍ਹੀ।
ਉਮਰ ਸਾਡੀ ਸਰ ਵੀ ਸਾਰਿਆਂ ਦੀ ਅਠਾਰਾਂ ਪਲੱਸ ਹੈ ਤੇ
ਹਾਂ,
ਵਿੱਚ ਵਿੱਚ ਕਈ।
ਸਾਰੇ ਸਟੂਡੈਂਟ ਨੇ, ਵਧੀਆ ਪੜ੍ਹਨ ਵਾਲੇ ਨੇ ਤੇ ਰੋਜ਼ਾਨਾ ਬਸ ਇਹ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਕਰਕੇ ਆਫ ਚੱਲ ਰਿਹਾ, ਇਸ ਕਰਕੇ ਸਾਰੇ ਇੱਥੇ ਹੀ ਪਹੁੰਚਦੇ ਨੇ, ਸਵੇਰੇ ਹੀ ਪਹੁੰਚ ਜਾਂਦੇ ਨੇ।
ਠੀਕ ਹੈ, ਠੀਕ ਹੈ। ਸਵੇਰੇ ਪਹੁੰਚ ਜਾਂਦੇ ਹੋ, ਰਾਤ ਤੱਕ ਤੁਸੀਂ ਘਰ।
ਰਾਤ ਨੂੰ ਸਾਨੂੰ ਤਕਰੀਬਨ ਦਸ ਵੱਜ ਜਾਂਦੇ ਨੇ।
ਠੀਕ ਹੈ, ਠੀਕ ਹੈ। ਇੱਧਰ ਦੇ ਦਿਓ ਵੀਰ ਨੂੰ, ਛੋਟੇ ਨੂੰ। ਆਪ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ ਪਲੱਸ ਟੂ 'ਚ ਹਾਂ ਜੀ।
ਪਲੱਸ ਟੂ ਚੋਂ। ਤੇ ਠੀਕ ਹੈ, ਜਜ਼ਬਾ ਕਿੱਥੋਂ ਆਉਂਦਾ ਹੈ ਜਿਹੜਾ ਸੇਵਾ ਦਾ ਜਜ਼ਬਾ?
ਸੇਵਾ ਜਜ਼ਬਾ ਆਪਣੀ ਮ- ਬੱਚਿਆਂ ਦੀ, ਮਹਾਰਾਜ ਦੇ ਬੱਚਿਆਂ ਦੀ ਸ਼ਹੀਦੀ ਨੂੰ ਦੇਖ ਕੇ ਜਜ਼ਬਾ ਆਉਂਦਾ ਹੀ ਹੈ ਜੀ।
ਥੋੜਾ ਜਿਹਾ ਉੱਪਰ ਕਰ ਲਿਓ। ਹਾਂ ਹਾਂ
ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਦੇਸ਼ ਲਈ ਕੁਰਬਾਨੀ ਕੀਤੀ, ਕੁਰਬਾਨੀ ਕੀਤੀ, ਉਹਨਾਂ ਨੂੰ ਦੇਖ ਕੇ ਸਾਡੇ ਅੰਦਰ ਜਜ਼ਬਾ ਜਜ਼ਬਾ ਨਹੀਂ ਆਊਗਾ ਤਾਂ ਕੀ ਆਊਗਾ ਜੀ?
ਹਾਂ ਹਾਂ ਹਾਂ,
ਤੁਸੀਂ ਆਪ ਦੱਸੋ।
ਠੀਕ, ਬਿਲਕੁਲ ਬਿਲਕੁਲ ਸਹੀ ਹੈ, ਸਹੀ ਹੈ। ਇੱਧਰ ਛੋਟੇ ਵੀਰ ਨੂੰ ਦਿਓ, ਗੱਲ ਕਰਾਓ।
ਆ ਇੱਧਰ ਰਹੋ ਛੋਟਿਆਂ ਨੂੰ ਆਪਣੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ, ਕੀ ਸੇਵਾ ਕਰ ਰਹੇ ਹੋ?
ਮੈਂ ਜੀ ਸਿਕਸਥ ਕਲਾਸ 'ਚ ਪੜ੍ਹਦਾ ਜੀ।
ਹਾਂ
ਔਰ ਜੀ ਅਸੀਂ ਬਰਤਨਾਂ ਦੀ ਸੇਵਾ ਜੀ, ਭਾਂਡਿਆਂ ਦੀ ਸੇਵਾ ਜੀ, ਲੰਗਰ ਦੀ ਸੇਵਾ, ਹਰ ਇੱਕ ਤਰ੍ਹਾਂ ਦੀ ਸੇਵਾ ਕਰਦੇ।
ਹਾਂ, ਪਰ ਹਾਂ, ਹਰ ਇੱਕ ਤਰ੍ਹਾਂ ਦੀ ਜਿਹੜੀ ਜਿਹੜੀ ਵੀ ਸੇਵਾ ਸਾਹਮਣੇ ਆ ਜਾਂਦੀ ਹੈ ਉਹ ਤੁਸੀਂ ਅਹ, ਲੱਗ ਜਾਂਦੇ ਹੋ ਤੇ ਥਕਾਵਟ ਮਹਿਸੂਸ ਨਹੀਂ ਹੁੰਦੀ?
ਹਾਂਜੀ। ਹਾਂਜੀ।
ਇਹ ਸਾਰੀ ਗੁਰੂ ਦੀ ਕਿਰਪਾ ਹੁੰਦੀ ਹੈ ਉਹਦੇ
ਕੋਈ ਥਕਾਵਟ ਮਹਿਸੂਸ ਨਹੀਂ। ਹਾਂ,
ਮਹਾਰਾਜ ਦੀ ਕਿਰਪਾ ਜੀ ਪੂਰੇ ਪਰ।
ਨਾਲ ਸਾਨੂੰ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਅ, ਬਿਲਕੁਲ ਜਾਇਜ਼ ਗੱਲ ਹੈਗੀ ਹੈ। ਤੇ ਕਿੰਨੇ ਦਿਨ ਚੱਲਦਾ ਲੰਗਰ?
ਇਹ ਚਾਰ ਦਿਨ ਲਗਾਤਾਰ ਚੱਲਦਾ ਜੀ।
ਚਾਰ ਦਿਨ ਦਾ ਮੇਨ ਚੱਲਦਾ, ਉਸ ਤੋਂ ਪਹਿਲਾਂ ਤਿਆਰੀ ਵੀ ਹੁੰਦੀ ਹੈ ਲੰਗਰ ਦੀ ਤਿਆਰੀ, ਔਰ ਉਸ ਤੋਂ ਬਾਅਦ ਜਦ ਲੰਗਰ ਸਮਾਪਤ ਹੁੰਦਾ ਹੈ ਤੇ ਉਹ ਵੀ ਸਾਰਾ ਸਾਂਭ ਸੰਭਈਆ ਹੁੰਦਾ।
ਹਾਂਜੀ। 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 ਹਾਂਜੀ, ਸਾਰਾ ਕਰਦੇ ਹਾਂ।
ਤੇ ਜਿਹੜੀ ਸਾਫ਼ ਸਫਾਈ ਹੈ, ਜਿਹੜਾ ਸਾਰਾ ਦਿਨ ਦਾ ਤੁਸੀਂ ਸਾਫ਼ ਸਫਾਈ ਵੀ ਧਿਆਨ ਰੱਖਦੇ ਹੋ, ਹਨਾ?
ਹਾਂਜੀ।
ਸਾਫ਼ ਸਫਾਈ ਇੱਧਰ ਦਿਓ। ਕਿਹੜੀ ਕਲਾਸ ਚੋਂ?
ਸਿਕਸਥ।
ਇਹ ਵੀ ਤੁਸੀਂ ਵੀ ਸਿਕਸਥ ਚੋਂ। ਤੁਸੀਂ ਕਿੰਨੇ ਵਜੇ ਆ ਜਾਂਦੇ ਹੋ ਉੱਥੇ?
ਅਸੀਂ ਪੰਜ ਵਜੇ ਆਏ ਹਾਂ।
ਸਵੇਰੇ ਪੰਜ ਵਜੇ ਆ ਜਾਂਦੇ ਹੋ ਤੇ ਸ਼ਾਮ ਨੂੰ ਦਸ ਵਜੇ ਜਾਂਦੇ ਨੇ।
ਦਸ ਕੁ ਵਜੇ ਬਾਅਦ।
ਠੀਕ ਹੈ, ਠੀਕ ਹੈ। ਚਲੋ ਦੇਖੋ, ਛੋਟੇ ਬੱਚੇ ਛੇਵੀਂ ਕਲਾਸ ਤੋਂ ਲੈ ਕੇ ਵੱਡੀ ਕਲਾਸ ਤੱਕ ਦੇ ਜਾਂ ਕੋਈ ਜੌਬ ਵੀ ਕਰ ਰਿਹਾ ਤੇ ਕਿੰਨਾ ਜਜ਼ਬਾ ਹੈਗਾ, ਕੋਈ ਥਕਾਵਟ ਮਹਿਸੂਸ ਨਹੀਂ ਹੁੰਦੀ। ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦਸ ਗਿਆਰਾਂ ਵਜੇ ਤੱਕ ਸੰਗਤ ਸੇਵਾ ਕਰਦੇ ਨੇ।
ਐਸੀ ਕੀ ਬਖਸ਼ਿਸ਼ ਉੱਥੇ ਟੀਕਣ ਜੈਸੀ ਨੇ, ਕਿਤਨੇ ਰੰਗ ਕੇਸਰੀਆ ਨੇ ਜੀ, ਕਿਤਨੇ ਰੰਗ ਨੀਲੇ ਨੇ। ਮੁਸ਼ਕਿਲ ਮਰ ਜਾਣੇ ਨੂੰ ਵੀ ਉੱਥੋਂ ਡਰ ਲੱਗਦਾ ਏ। ਐਸੀ ਕਿਸ ਲਾਟ ਦਾ ਚਾਨਣ ਰੂਹਾਂ ਵਿੱਚ ਜਗਦਾ ਏ। ਇਹੋ ਜਿਹੇ ਸੂਰਮਿਆਂ ਦੇ ਮੈਂ ਕਰਨੇ ਦੀਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੁਲਿਸ ਲਾਈਨ ਪਟਿਆਲਾ ਵਿਖੇ ਬੱਚਿਆਂ ਦੇ ਸ਼ਹੀਦੀ ਗੁਰਪੁਰਬ ਤੇ ਲੰਗਰ ਲੱਗਦੇ ਹਨ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਗੁਰਪੁਰਬ ਤੇ।
ਜੀ
ਅਸੀਂ ਸਾਰੀਆਂ ਬੀਬੀਆਂ ਭੈਣਾਂ ਪੁਲਿਸ ਲਾਈਨ ਦੀਆਂ, ਜੋ ਪੁਲਿਸ ਲਾਈਨ ਤੋਂ ਬਾਹਰ ਵੀ ਚਲੇ ਗਈਆਂ ਬੀਬੀਆਂ ਪੁਰਾਣੀਆਂ, ਅਸੀਂ ਸਭ ਨਵੀਆਂ ਪੁਰਾਣੀਆਂ ਬੀਬੀਆਂ ਬਾਹਰੋਂ ਨੇੜਿਓਂ ਸੰਗਤਾਂ ਰਲ ਮਿਲ ਕੇ ਅਸੀਂ ਲੰਗਰ ਦੀ ਸੇਵਾ ਕਰਦੇ ਹਾਂ।
ਜੀ, ਅੱਛਾ ਜੀ, ਜੀ
ਸਾਰੇ ਰਲ ਮਿਲ ਕੇ ਚਾਰ ਦਿਨ ਲੰਗਰ ਲੱਗਦਾ ਹੈ।
ਜੀ,
ਚਾਰ ਦਿਨ ਹੀ ਬੀਬੀਆਂ ਨੇ ਹੀ ਲੰਗਰ ਪਕਾਉਣਾ ਹੈ ਤੇ ਚਾਰ ਦਿਨ ਬੀਬੀਆਂ ਹੀ ਬਰਤਨਾਂ ਦੀ ਸੇਵਾ ਕਰਨੀ ਹੈ।
ਹਾਂ ਹਾਂ, ਸਬਜੀ ਸਬਜੀ ਕੱਟਣ ਦਾ ਜੀ ਜੀ।
ਸਬਜ਼ੀ ਵਗੈਰਾ ਕੱਟਣੀ, ਗਾਜਰਾਂ, ਮਟਰ, ਆਲੂ, ਜੋ ਵੀ ਸੇਵਾ ਇਹ ਬੀਬੀਆਂ ਭੈਣਾਂ ਨੇ ਹੀ ਕੱਟਣੀ ਹੈ ਇੱਥੇ ਬਹਿ ਕੇ।
ਸਵੇਰੇ ਕਿੰਨੇ ਕੁ ਵਜੇ ਸ਼ੁਰੂ ਕਰਦੇ ਹੋ
ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਅੱਠ ਵਜੇ ਤੱਕ ਲੰਗਰ ਬਣਾਉਣ ਦੀ, ਕੱਟਣ ਦੀ, ਪਕਾਉਣ ਦੀ ਸੇਵਾ ਕਰਦੀ ਹੈ।
ਬਣਾਉਣ ਦੀ ਸੇਵਾ ਕਰ?
ਨਾਲ
ਜੀ
ਭਰਾਵਾਂ ਦਾ ਵੀ ਸਹਿਯੋਗ ਹੈ, ਸਾਰਿਆਂ ਦਾ ਰਲ ਮਿਲ ਕੇ, ਸਾਰੇ ਰਲ ਮਿਲ ਕੇ ਅਸੀਂ ਪੁਲਿਸ ਲਾਈਨ ਦੇ
ਹਾਂਜੀ ਹਾਂਜੀ
ਸਾਰੇ ਬੱਚੇ ਪੁਲਿਸ ਲਾਈਨ ਦੇ ਸਾਰੇ ਬੱਚੇ।
ਜਿੰਨੇ ਵੀ ਜਿੰਨੇ ਵੀ ਬੱਚੇ, ਬਜ਼ੁਰਗ, ਮਾਤਾ, ਭੈਣਾਂ।
ਜੀ। ਮੈਂ ਦੇਖ ਰਿਹਾ ਬੱਚੇ ਬੱਚੇ ਕਾਫੀ ਗਿਣਤੀ 'ਚ ਨੇ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਦੇਖੋ, ਇੱਕ ਤਾਂ ਸਾਡੇ ਇਤਿਹਾਸ ਬਾਰੇ ਗੱਲ ਪਤਾ ਲੱਗਦੀ ਹੈ, ਔਰ
ਹਾਂਜੀ ਹਾਂਜੀ
ਹਾਂਜੀ ਹਾਂਜੀ
ਬੱਚੇ ਜਿਹੜੇ ਅੱਜ ਕੱਲ ਮਤਲਬ ਮੋਬਾਈਲ ਦੇ ਹੋਰ ਯੂਜ਼ ਦੇ ਵਿੱਚ ਉੱਥੇ ਵੀ ਇਸ ਤਰੀਕੇ ਨਾਲ ਘਟਦਾ ਇਹਨਾਂ ਦਿਨਾਂ ਦੇ ਵਿੱਚ ਲਾ ਲਓ, ਜਾਂ ਆਪਣੇ ਸਿੱਖੀ ਦੇ ਨਾਲ ਬੱਚਾ ਜੁੜਦਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ, ਹਾਂਜੀ ਜੀ ਜੀ।
ਜੁੜਦਾ ਏ। ਇਹ ਬੱਚਿਆਂ ਨੂੰ ਵੀ ਤੇ ਭੈਣਾਂ ਮਾਤਾਵਾਂ ਨੂੰ ਵੀ ਚਾਰ ਹਫ਼ਤਾ ਪਹਿਲਾਂ ਹੀ ਲੱਗ ਜਾਂਦੇ ਅਸੀਂ ਤਿਆਰੀ ਕਰਨ
ਇਹ
ਅੱਛਾ, ਠੀਕ ਹੈ
ਵੀ ਇਹ ਸੇਵਾ ਕਰਨੀ ਹੈ, ਲੰਗਰਾਂ ਦੀ ਸੇਵਾ ਕਰਨੀ ਹੈ।
ਇਹ ਬਾਬਾ ਜੀ ਨੇ ਪੁਲਿਸ ਲਾਈਨ ਵਾਲੇ, ਉਹਨਾਂ ਨੇ ਬੱਚੇ ਬਹੁਤ ਜੋੜੇ ਹੋਏ ਨੇ,
ਜੀ। ਅੱਛਾ ਜੀ,
ਆਪਣੇ ਨਾਲ ਜੋੜੇ ਹੋਏ ਨੇ।
ਆਪਣੇ ਨਾਲ ਜੋੜੇ ਹੋਏ ਨੇ,
ਹਾਂ, ਸੰਗਤ
ਠੀਕ ਹੈ।
ਬਹੁਤ ਸੇਵਾ ਕਰਦੇ ਨੇ ਬੱਚੇ।
ਬਹੁਤ ਗੁਰੂ ਘਰ ਨਾਲ ਜੁੜੀ ਹੋਈ ਹੈ।
ਕਿੰਨੀ ਛੋਟੀ ਉਮਰ ਦੇ ਬੱਚਾ, ਕਿੰਨੀ ਛੋਟੀ ਉਮਰ ਦੇ ਬੱਚੇ ਤੋਂ ਲੈ ਕੇ ਕਿੰਨੀ ਵੱਡੀ ਉਮਰ ਤੱਕ ਦੇ ਇੱਥੇ ਭਾਗ ਲੈਂਦੇ ਨੇ?
ਬਸ ਛੋਟੇ ਤੋਂ ਛੋਟੇ ਤੇ ਛੇ ਸੱਤ ਸਾਲ ਦੀ ਉਮਰ ਤੋਂ ਹੀ ਬੱਚਿਆਂ ਨੂੰ ਗਿਆਨ ਹੈ।
ਆ ਨਾਲ ਲੈ ਕੇ ਆ ਰਹੇ ਨੇ।
ਹਾਂ, ਨਾਲ ਲੈ ਕੇ ਹਾਂਜੀ ਆਉਂਦੇ ਨੇ।
ਜੀ ਜੀ। ਬਜ਼ੁਰਗ ਮਾਤਾਵਾਂ ਵੀ ਮੈਂ ਦੇਖ ਰਿਹਾ ਉਹਦੇ।
ਬਜ਼ੁਰਗ ਮਾਤਾਵਾਂ ਵੀ ਸਵੇਰੇ ਸੱਤ ਵਜੇ ਤੋਂ ਤਵੀ ਸਟਾਰਟ ਹੁੰਦੀ ਹੈ ਵੇਲੋ ਤੇ ਸੱਤ ਵਜੇ ਤੱਕ, ਅੱਠ ਵਜੇ ਤੱਕ ਰਾਤ ਦਾ ਲੰਗਰ ਵੀ ਵਰਤਾ ਕੇ ਫੇਰ ਬੀਬੀਆਂ ਭੈਣਾਂ ਆਪਣੇ ਘਰ ਜਾਂਦੀਆਂ ਨੇ।
ਜੀ, ਅੱਛਾ ਜੀ, ਫੇਰ ਬੀਬੀਆਂ ਜਾਂਦੀਆਂ ਨੇ।
ਸਮਾਪਤੀ ਸੱਤ ਵਜੇ।
ਅੱਛਾ ਜੀ, ਮਤਲਬ ਲੰਗਰ ਤਿਆਰ ਜਿਹੜਾ ਖਤਮ ਮਤਲਬ ਹੁੰਦਾ ਉਹ ਸੱਤ ਵਜੇ ਕਰ ਦਿੰਦੇ, ਉਸ ਤੋਂ ਬਾਅਦ ਵਰਤਾਈ ਜਾਂਦਾ ਸਰ।
ਹਾਂਜੀ ਹਾਂ, ਵਰਤਾਏ ਜਾਂਦੇ ਨੇ।
ਠੀਕ ਕਰ ਦੇਣਾ ਜੀ।
ਬੀਬੀਆਂ ਭੈਣਾਂ ਨੇ ਸੱਤ ਵਜੇ ਘਰ ਜਾਣਾ ਹੈ, ਅੱਠ ਵਜੇ ਜਾਣਾ ਹੈ ਜੀ।
ਜੀ, ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ, ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਔਖੇ ਉਸ ਦਿਲਬਰ ਜਾਨੀ ਦੇ, ਢਿੱਲੀ ਨਾ ਪਈ ਮੈਦਾਨੀ ਉਹ ਜਿਸ ਦੀ ਰਫ਼ਤਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ। ਓ ਸੁਣਿਆ ਚਮਕੌਰ ਗੜੀ ਵਿੱਚ ਰੰਗ ਰੱਤੇ ਵੜ ਗਏ ਸੀ, ਤੀਰਾਂ ਦੀ ਬਾਰਿਸ਼ ਅੱਗੇ ਉਹ ਹਿੱਕ ਢਾਹ ਕੇ ਖੜ ਗਏ ਸੀ। ਲੱਖ ਲੱਖ ਨੂੰ ਕੱਲਾ ਯੋਧਾ ਭੱਜ ਭੱਜ ਕੇ ਪੈਂਦਾ ਸੀ, ਹੋਣੀ ਸ਼ਹਾਦਤ ਸਭ ਨੂੰ ਇੰਨਾ ਹੀ ਚਾਅ ਰਹਿੰਦਾ ਸੀ। ਜਿਸਮਾਂ ਵਿੱਚ ਕਿਵੇਂ ਦੌੜ ਪਈ ਸੀ ਬਿਜਲੀ ਦੀ ਤਾਰ ਜੀ, ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਇੱਕ ਗੋਰਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਔਖੇ ਉਸ ਦਿਲਬਰ ਜਾਨੀ ਦੇ, ਢਿੱਲੀ ਨਾ ਪਈ ਮੈਦਾਨੀ ਉਹ ਜਿਸ ਦੀ ਰਫ਼ਤਾਰ ਜੀ, ਗੋਰੇ ਨਾਲ ਮਿਲ ਗਿਆ ਮੇਰਾ। ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਹਫ਼ਤਾ ਚੱਲਣ ਵਾਲਾ, ਤੁਸੀਂ ਸਾਰਿਆਂ ਨੇ ਦੀਦਾਰ ਕੀਤੇ ਹੋਣੇ ਆ। ਇਹ ਸ਼ੇਰ ਉਹਨਾਂ ਦੇ ਲਈ ਅਕੀਦਤ ਸੀ, ਅਸੀਂ ਉਦੋਂ ਹੀ ਰਿਲੀਜ਼ ਕੀਤਾ ਸੀ ਸਭਾ ਤੇ Fatehgarh Sahib ਦੀ ਤੇ। ਜਿਗਰਾਇਓ ਕਿੱਥੋਂ ਮਿਲਿਆ ਛੋਟੇ ਫਰਜ਼ੰਦਾਂ ਨੂੰ, ਜੈਕਾਰੇ ਲਾਉਂਦੇ ਆਖਣ ਜੀ ਉਸਰਨ ਦਿਓ ਕੰਧਾਂ ਨੂੰ, ਕਿਉਂ ਨਹੀਂ ਸੀ ਨਿੱਕੀਆਂ ਉਮਰਾਂ ਦਹਿਸ਼ਤ ਵਿੱਚ ਦਹਿਲਦੀਆਂ, ਨੀਹਾਂ ਮਜ਼ਬੂਤ ਕਰ ਗਏ ਉਹ ਮਜ਼ਹਬ ਦੇ ਮਹਿਲ ਦੀਆਂ। ਤੱਕਿਓ ਸਰਹਿੰਦ ਵਿੱਚ ਜਾ ਕੇ ਹਾਂ ਉਹੀਓ ਦੀਵਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਉਹ ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੀ ਉਹ ਜਿਸ ਦੀ ਰਫ਼ਤਾਰ ਜੀ, ਇੱਕ ਦਿਨ ਮੈਨੂੰ ਬੰਦਾ ਮਿਲਿਆ।
ਹਰ ਗੱਲ ਜਦੋਂ ਤੁਸੀਂ ਸ਼ੁਰੂ ਫਰਮਾਇਸ਼ਾਂ।